ਅਗਲੀ ਖਬਰ ਦੇ ਵੱਲ ਵਧੀਏ। ਅਗਲੀ ਖਬਰ ਵੀ ਅਮਰੀਕਾ ਤੇ ਜਿਵੇਂ ਰੂਸ ਯੂਕਰੇਨ ਜੰਗ ਦੇ ਬਾਰੇ ਆਪਾਂ ਗੱਲ ਕਰਕੇ ਹਟੇ ਹਾਂ, ਅਗਲੀ ਖਬਰ ਜਿਹੜੀ ਆ ਉਹ ਅਮਰੀਕਾ ਦੇ ਹਿੱਤਾਂ ਦੀ ਇਜ਼ਰਾਈਲ ਦੇ ਨਾਲ ਜੁੜੀ ਹੋਈ ਹੈ। ਕ੍ਰਿਸਟੀ ਨੋਐਮ, ਜਿਹੜੇ ਕਿ ਹੋਮਲੈਂਡ ਸਿਕਿਉਰਿਟੀ ਸੈਕਟਰੀ ਨੇ, ਉਹਨਾਂ ਨੇ ਇਜ਼ਰਾਈਲ ਦੇ ਨਾਲ ਜਿਹੜੇ ਉੱਥੋਂ ਦੇ ਅਧਿਕਾਰੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਇਜ਼ਰਾਈਲ ਦੇ ਵਿੱਚ ਜਾ ਕੇ, ਉੱਥੋਂ ਦਾ ਦੌਰਾ ਕਰਕੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਨ ਸਪੋਰਟ ਜਿਹੜੀ ਆ ਉਹ ਇਜ਼ਰਾਈਲ ਨੂੰ ਮਿਲਦੀ ਰਹੇਗੀ ਜਾਂ ਇਸ ਮਾਮਲੇ ਉੱਤੇ ਕਿਹੜੀਆਂ ਡਿਸਐਗਰੀਮੈਂਟਸ ਨੇ ਜਾਂ ਹੋਰ ਕੰਟਰਾਡਿਕਟਸ ਜਿਹੜੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਦੱਸਿਆ ਜਾ ਰਿਹਾ ਹੈ ਕਿ ਉਦੋਂ ਮਿਲੇ ਨੇ ਕ੍ਰਿਸਟੀ ਨੋਐਮ ਜਦੋਂ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਸੁਣਨ ਨੂੰ ਆ ਰਹੀ ਸੀ ਜਾਂ ਇਹ ਚਰਚਾ ਚੱਲੀ ਸੀਗੀ ਕਿ ਜਿਹੜੇ Tensions ਨੇ ਉਹ Trump ਤੇ Netanyahu ਦੇ ਵਿਚਕਾਰ ਦੇਖੀਆਂ ਜਾ ਰਹੀਆਂ ਨੇ, ਮਤਲਬ ਇਹਨਾਂ ਦਾ ਰਿਸ਼ਤਾ ਉਹ ਨਹੀਂ ਰਿਹਾ ਜਾਂ ਜੋ ਪਹਿਲਾਂ ਮੰਨਿਆ ਜਾ ਰਿਹਾ ਸੀ ਜਾਂ ਜੋ ਪਹਿਲਾਂ ਕਿਆਸਿਆ ਜਾ ਰਿਹਾ ਸੀਗਾ। ਉਹਨਾਂ ਨੇ ਬੈਂਜਾਮਿਨ Netanyahu ਦੇ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਉੱਥੋਂ ਦੇ ਜਿਹੜੇ ਫੋਰਨ ਮਿਨਿਸਟਰ ਨੇ ਗੇਡੀਓਨ ਸਾਰ, ਉਹਨਾਂ ਦੇ ਨਾਲ ਵੀ ਇੱਕ ਜਿਹੜੀ ਗੱਲਬਾਤ ਆ ਮੁਲਾਕਾਤ ਦੇ ਵਿੱਚ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇਜ਼ਰਾਈਲੀ ਐਮਬੈਸੀ ਦੇ ਵਿੱਚ ਜਿਹੜੇ ਦੋ ਜਣੇ ਮਾਰੇ ਗਏ ਸੀਗੇ ਸ਼ੂਟਿੰਗ ਦੀ ਵਾਰਦਾਤ ਦੇ ਵਿੱਚ ਵਾਸ਼ਿੰਗਟਨ ਦੇ ਵਿੱਚ, ਉਸ ਮਾਮਲੇ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਜ਼ਰਾਈਲ ਦੇ ਨਾਲ ਆ ਤੇ ਉਹਨਾਂ ਲੋਕਾਂ ਦੇ ਨਾਲ ਆਪਣੀ ਜਿਹੜੀ ਸ਼ਰਧਾਂਜਲੀ ਹੈ ਜਾਂ ਹਮਦਰਦੀ ਹੈ ਉਹ ਅਸੀਂ ਪ੍ਰਗਟ ਕਰਦੇ ਹਾਂ। ਪ੍ਰੈਜ਼ੀਡੈਂਟ ਜਿਹੜੇ Trump ਨੇ ਉਹਨਾਂ ਦੇ ਵੀ ਆਪਣਾ ਜਿਹੜਾ ਸੁਨੇਹਾ ਭੇਜਿਆ ਸੀ ਕ੍ਰਿਸਟੀ ਨੋਐਮ ਦੇ ਹੱਥ ਤੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਤੁਹਾਡੇ ਨਾਲ ਆ, ਇਹ ਜਿਹੜੀ ਵੀ ਤੁਸੀਂ ਵਾਰ ਜਿਹੜੀ ਆ ਹੇਟ ਦੇ ਖਿਲਾਫ ਆ ਜਾਂ ਕਿਸੇ ਵੀ ਹੋਰ ਮਾਮਲਿਆਂ ਦੇ ਵਿੱਚ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅਮਰੀਕਾ ਦੀ ਧਰਤੀ ਤੋਂ ਇਸ ਤਰ੍ਹਾਂ ਦਾ ਕੋਈ ਜਿਹੜਾ ਕਾਰਾ ਉਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਾਂ ਜਿਸ ਦੇ ਵਿੱਚ ਇਜ਼ਰਾਈਲੀ ਜਿਹੜੇ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੰਮ ਕਰਦੇ ਲੋਕਾਂ ਨੂੰ ਜਾਂ ਇਜ਼ਰਾਈਲੀ ਮੂਲ ਦੇ ਲੋਕਾਂ ਨੂੰ ਟਾਰਗੇਟ ਜਿਹੜਾ ਉਹ ਕੀਤਾ ਜਾ ਸਕੇ। ਲੰਘੇ ਦਿਨਾਂ ਦੇ ਵਿੱਚ ਇੱਕ ਗੱਲ ਜਿਹੜੀ ਆ ਉਹ ਹੋਰ ਚਰਚਾ ਦੇ ਵਿੱਚ ਰਹੀ, ਉਹ ਇਹ ਹੈ ਕਿ ਈਰਾਨ ਤੇ ਜਿਹੜਾ ਯੂਐਸ ਹੈ ਜਾਂ ਬੈਂਜਾਮਿਨ Netanyahu ਨੇ ਉਹ ਈਰਾਨ ਦੇ ਮਾਮਲੇ ਉੱਤੇ ਯੂਐਸ ਦੇ ਉੱਤੇ ਹੋਰ ਦਬਾਅ ਜਿਹੜਾ ਉਹ ਪਾਉਣਾ ਚਾਹੁੰਦੇ ਸੀਗੇ। ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਇਹ Trump ਦੀ ਤੇ ਜਿਹੜੀ ਹੋਰ ਯਮਨ ਦੇ ਨਾਲ ਹੋਰ ਜਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਵਾਰਦਾਤਾਂ ਵਾਪਰ ਰਹੀਆਂ ਨੇ ਤੇ ਉਹਦੇ ਨਾਲ ਜਿਹੜੀ ਫਰਸਟ੍ਰੇਸ਼ਨ ਹੈ ਅਮਰੀਕਾ ਦੀ ਉਹ ਲਗਾਤਾਰ ਵੱਧ ਰਹੀ ਹੈ ਤੇ ਅਮਰੀਕਾ ਹਾਲੇ ਤੱਕ ਵੀ ਵੱਡੇ ਵੱਡੇ ਦਾਅਵਿਆਂ ਦੇ ਬਾਵਜੂਦ ਜਿਹੜੀ ਜੰਗ ਆ ਉਹਨੂੰ ਖਤਮ ਨਹੀਂ ਕਰ ਸਕਿਆ। ਤੇ ਇਸ ਕਰਕੇ ਕ੍ਰਿਸਟੀ ਨੋਐਮ ਸ਼ਾਇਦ ਇਹ ਪ੍ਰਭਾਵ ਛੱਡਣਾ ਚਾਹੁੰਦੇ ਨੇ ਕਿ ਅਮਰੀਕਨ ਜਿਹੜੇ ਹਿੱਤ ਨੇ ਜਾਂ ਅਮਰੀਕਨ ਜਿਹੜੀ ਪਾਲਿਸੀਜ਼ ਨੇ ਉਹਨਾਂ ਦੀ ਇਹਨਾਂ ਮਾਮਲਿਆਂ ਦੇ ਵਿੱਚ ਕੀ ਆਉਣ ਵਾਲੇ ਟਾਈਮ ਦੇ ਵਿੱਚ ਭੂਮਿਕਾ ਰਹਿਣ ਵਾਲੀ ਆ ਜਾਂ ਉਹ ਇਜ਼ਰਾਈਲ ਨੂੰ ਕੁਝ ਗੱਲਾਂ ਦੇ ਵਿੱਚ ਚੇਤਾ ਕਰਾਉਣਾ ਚਾਹੁੰਦੇ ਆ। ਇਸ ਮਾਮਲੇ ਦੇ ਵਿੱਚ ਕ੍ਰਿਸਟੀ ਨੋਐਮ ਨੇ ਕੁਝ ਗੱਲਾਂ ਜਿਹੜੀਆਂ ਅਮਰੀਕਨ ਸਰਕਾਰ ਵੱਲੋਂ ਨੇ ਉਹ ਸਪਸ਼ਟ ਵੀ ਕੀਤੀਆਂ ਨੇ। ਉਧਰ ਦੂਜੀ ਜਿਹੜੀ ਇਹਦੇ ਨਾਲ ਲੱਗਦੀ ਖਬਰ ਆ ਉਹ California ਦੇ ਨਾਲ ਜਾ ਜੁੜਦੀ ਹੈ। California ਦੇ ਵਿੱਚ ਆਪਾਂ ਦੇਖਿਆ ਕਿ ਇੱਥੋਂ ਦੇ ਜਿਹੜੇ ਗਵਰਨਰ ਨੇ ਗੈਵਿਨ ਨਿਊਸਮ, ਉਹਨਾਂ ਦੀ ਜਿਹੜੀ ਹੁਣ ਤੱਕ ਦਾ ਜਿਹੜਾ ਉਹਨਾਂ ਦੀ ਕਾਰਕਰਦਗੀ ਰਹੀ ਹੈ ਜਾਂ ਉਹਨਾਂ ਦਾ ਜਿਹੜਾ ਕਾਰਜਕਾਲ ਰਿਹਾ ਹੈ, ਬੇਸ਼ੱਕ ਡੈਮੋਕਰੇਟਸ ਉਹਨਾਂ ਦੀ ਵਾਹ-ਵਾਹ ਕਰਦੇ ਹੋਣਗੇ, ਪਰ ਆਪਾਂ ਨੂੰ ਪਤਾ ਕੁਝ ਮਾਮਲਿਆਂ ਦੇ ਵਿੱਚ ਉਹਨਾਂ ਦੀ ਆਲੋਚਨਾ ਜਿਹੜੀ ਹੁੰਦੀ ਆ ਉਹ ਬੇਹੱਦ ਸੰਗੀਨ ਹੁੰਦੀ ਆ। ਤੇ ਉਹਨਾਂ ਦੇ ਬਾਰੇ ਚਰਚਾ ਇਹ ਹੈ ਕਿ ਉਹਨਾਂ ਦੇ ਇਸ ਟਾਈਮ ਉਹਨਾਂ ਦੇ ਜਿਹੜੇ ਹਿੱਤ ਨੇ ਜਾਂ ਉਹਨਾਂ ਦੇ ਜਿਹੜੇ ਇੰਟਰਸਟ ਨੇ ਉਹ ਪ੍ਰੈਜ਼ੀਡੈਂਟ ਇਲੈਕਸ਼ਨ ਨੂੰ ਜ਼ਿਆਦਾ ਨੇ ਤੇ California ਦੇ ਵਿੱਚ ਘੱਟ ਨੇ। ਉਧਰ ਦੂਜੇ ਪਾਸੇ ਅੱਜ ਪੋਲੀਟੀਕੋ ਜਿਹੜਾ ਇੱਕ ਅਦਾਰਾ ਉਹਦੀ ਇੱਕ ਚਰਚਾ ਦੇ ਮੁਤਾਬਕ ਕਮਲਾ ਹੈਰਿਸ ਕੀ California ਦੇ ਵੋਟਰਾਂ ਨੂੰ ਇੱਕ ਗਵਰਨਰ ਦੇ ਤੌਰ ਤੇ ਲੁਭਾ ਸਕਣਗੇ? ਅੱਜ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਵੀ ਜਿਹੜਾ ਇੱਕ ਆਰਟੀਕਲ ਆ ਉਹ ਲਿਖਿਆ ਤੇ ਜਿਹੜਾ ਚਰਚਾ ਦੇ ਵਿੱਚ ਆ। ਤੁਸੀਂ ਦੇਖੋ ਵੀ ਇੱਕ ਪ੍ਰੈਜ਼ੀਡੈਂਟ ਇਲੈਕਸ਼ਨ ਲੜ ਚੁੱਕੀ ਹੈ ਬੀਬੀ ਤੇ ਉਹ California ਦੀ ਗਵਰਨਰ ਬਣਨ ਦੇ ਲਈ ਕਾਹਲੀ ਆ ਜਾਂ ਉਹਦੇ ਬਾਰੇ ਚਰਚਾ ਚੱਲੀ ਜਾਂਦੀ ਆ। ਇੱਕ California ਦਾ ਮੌਜੂਦਾ ਗਵਰਨਰ ਆ ਜਿਹਦੇ ਉੱਤੇ ਇਹ ਦੋਸ਼ ਲੱਗਦਾ ਜਾਂ ਜਿਹਦੇ ਬਾਰੇ ਚਰਚਾ ਚੱਲਦੀ ਆ ਵੀ ਉਹਦੇ ਜਿਹੜੇ ਇਸ ਟਾਈਮ ਇੰਟਰਸਟ ਨੇ, ਜਿਹੜੇ ਨਿੱਜੀ ਹਿੱਤ ਨੇ, ਉਹ ਗਵਰਨਰ ਨੂੰ ਛੱਡ ਕੇ ਤੇ ਪ੍ਰੈਜ਼ੀਡੈਂਟ ਇਲੈਕਸ਼ਨ ਵੱਲ ਜ਼ਿਆਦਾ ਨੇ। ਦੋਨੇ ਡੈਮੋਕਰੇਟਸ ਨੇ ਤੇ ਦੋਨੇ ਆਪਸ ਵਿੱਚ ਦੀ ਇੱਕ ਤਰੀਕੇ ਦੇ ਨਾਲ ਦੋਨਾਂ ਅਹੁਦਿਆਂ ਨੂੰ ਦੌੜ ਦੇ ਵਿੱਚ ਐਕਸਚੇਂਜ ਕਰਨ ਦੇ ਵਿੱਚ ਲੱਗੇ ਹੋਏ ਨੇ। ਸੋ ਕਹਿੰਦੇ ਕਿ ਇਸ ਸਮਰ ਤੋਂ ਬਾਅਦ ਇਹ ਡਿਸਾਈਡ ਹੋ ਸਕਦਾ ਹੈ ਕਿ ਉਹ ਰਨ ਕਰ ਸਕਦੇ ਨੇ ਜਾਂ ਉਹ ਡੈਮੋਕਰੇਟ ਜਿਹੜੀ ਫੀਲਡ ਆ ਉਹਨੂੰ ਖਾਲੀ ਛੱਡ ਸਕਦੇ ਨੇ, ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਉੱਤੇ ਕਿਵੇਂ ਕਰ ਰਹੇ ਨੇਗੇ। ਪਰ ਰਿਪਬਲਿਕਨਸ ਕਹਿੰਦੇ ਜਿਹੜੇ ਨੇ ਉਹ ਕਹਿੰਦੇ ਵੇਟਿੰਗ ਨਹੀਂ ਕਰ ਰਹੇ, ਇੰਟਰਵਿਊਜ਼ ਦੇ ਵਿੱਚ, ਫੰਡ ਰੇਜ਼ਿੰਗ ਦੇ ਵਿੱਚ, ਫੰਡ ਰੇਜ਼ਿੰਗ ਈਮੇਲਸ ਦੇ ਵਿੱਚ ਜਾਂ ਹੋਰ, ਉਹ ਆਲਰੇਡੀ ਹੈਰਿਸ ਨੂੰ ਨਿਸ਼ਾਨੇ ਤੇ ਲਈ ਬੈਠੇ ਨੇ। ਕੰਜ਼ਰਵੇਟਿਵ ਜਿਹੜੇ ਨੇ ਸਟੀਵ ਹਿਲਟਨ ਜਾਂ ਹੋਰ ਜਿਹੜੇ ਲੋਕ ਨੇ ਇਹਨਾਂ ਦੇ ਨਾਲ ਜੁੜੇ ਹੋਏ ਨੇ, ਚੈਡ ਬਿਨਾਕੋ, ਹੋਰ ਉਹਨਾਂ ਵਰਗੇ ਜਿਹੜੇ ਲੋਕ ਨੇ, ਉਹ ਆਲਰੇਡੀ ਕਹਿੰਦੇ ਅਸੀਂ ਇਹੋ ਜਿਹੀਆਂ ਸਟ੍ਰੈਟਜੀਜ਼ ਬਣਾ ਰਹੇ ਹਾਂ ਜਿਹਦੇ ਵਿੱਚ ਜੇਕਰ ਹੈਰਿਸ California ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਉਹ ਸਿਆਸਤ ਦੇ ਵਿੱਚ ਐਕਟਿਵ ਹੁੰਦੇ ਨੇ ਤਾਂ ਅਸੀਂ ਉਹਨਾਂ ਦਾ ਡਟ ਕੇ ਜਿਹੜਾ ਉਹ ਮੁਕਾਬਲਾ ਕਰ ਸਕੀਏ। ਉਹ ਕਹਿੰਦੇ ਕਿ ਹੁਣ ਉਹ ਸਮਾਂ ਗੁਜ਼ਰ ਚੁੱਕਿਆ ਕਿ California ਦੇ ਵਿੱਚ ਜਿਹੜੇ ਡੈਮੋਕਰੇਟਸ ਨੇ ਉਹ ਬਾਂਹ ਖੜੀ ਕਰਕੇ ਕਹਿ ਦੇਣਗੇ ਕਿ ਇਹ ਤਾਂ ਬਲੂ ਸਟੇਟ ਹੀ ਰਹਿਣੀ ਆ। ਉਹ ਕਹਿੰਦੇ ਹਾਲਾਤ ਕਿਤੇ ਕਿਸੇ ਪਾਸੇ ਵੱਲ ਨੂੰ ਵੀ ਜਾ ਸਕਦੇ ਨੇ, ਹਾਲਾਤ ਕਦੋਂ ਵੀ ਬਦਲ ਸਕਦੇ ਨੇ। ਸੋ ਇਸ ਟਾਈਮ ਜਿਹੜਾ ਰਿਪਬਲਿਕਨ ਥਿੰਕ ਟੈਂਕ ਆ, ਰਿਪਬਲਿਕਨਸ ਦਾ ਜਿਹੜਾ ਮੀਡੀਆ, ਪ੍ਰੋ ਰਿਪਬਲਿਕਨ ਮੀਡੀਆ ਜਾਂ ਹੋਰ ਜਿੰਨੇ ਵੀ ਲੋਕ ਨੇ, ਉਹਨਾਂ ਦਾ ਇਸ ਟਾਈਮ ਟਿੱਲ ਲੱਗਿਆ ਹੋਇਆ ਕਿ ਗਵਰਨਰ ਨਿਊਸਮ ਦੇ ਨਾਲ ਨਾਲ ਆਪਾਂ ਕਮਲਾ ਹੈਰਿਸ ਦੇ ਜਿਹੜਾ ਇਹ ਬਿਰਤਾਂਤ ਆ ਇਹਨੂੰ ਕਾਊਂਟਰ ਕਿਵੇਂ ਕਰਨਾ। ਜੀ।
ਜੀ।